ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮੈਂ Lakhvir Singh, being a physical education, ਅੱਜ physical education ਜਿਹੜਾ ਪੰਜਾਬ ਦੇ ਵਿੱਚ ਸਰੀਰਕ ਸਿੱਖਿਆ ਦਾ ਸਬਜੈਕਟ ਚੱਲ ਰਿਹਾ ਹੈਗਾ, ਉਹਦਾ ਅਧਿਆਪਕ ਹੋਣ ਦੇ ਨਾਤੇ ਸਰੀਰਕ ਸਿੱਖਿਆ ਦਾ ਜਿਹੜਾ ਮਿਆਰ ਆ ਉਹ ਦਿਨ ਬੇ ਦਿਨ ਪੰਜਾਬ ਦੇ ਵਿੱਚ ਬੱਤਰ ਹੁੰਦਾ ਜਾ ਰਿਹਾ। ਉਹਦੇ ਰਿਗਾਰਡਿੰਗ ਆਪਾਂ ਇੱਥੇ ਕੁਝ ਗੱਲਾਂ ਆਪਾਂ ਤੁਹਾਡੇ ਨਾਲ ਸਨਮੁਖ ਕਰਨੀਆਂ ਨੇ। ਤੁਹਾਡੇ ਨਾਲ ਆਪਾਂ ਗੱਲਾਂ ਕਰਾਂਗੇ ਉਹਨਾਂ ਅਧਿਆਪਕਾਂ ਦੀਆਂ, ਉਸ ਸਬਜੈਕਟ ਦੀਆਂ ਜਿਹੜੇ ਸਬਜੈਕਟ ਨੂੰ ਇਹ ਮੰਨਿਆ ਜਾਂਦਾ ਵੀ ਇਹ ਉਹ ਸਬਜੈਕਟ ਹੈ ਜਿਹੜੇ ਸਬਜੈਕਟ ਨਾਲ ਆਪਾਂ ਸਟੂਡੈਂਟ ਦਾ, ਯਾਨੀ ਕਿ ਇੱਕ ਬੱਚੇ ਦਾ, ਇੱਕ ਵਿਦਿਆਰਥੀ ਦਾ ਆਪਾਂ ਕੀ ਕਰ ਸਕਦੇ ਹਾਂ, ਸਰਬਪੱਖੀ ਵਿਕਾਸ ਕਰ ਸਕਦੇ ਹਾਂ। ਹੁਣ ਇਹ ਮੰਨਿਆ ਜਾਂਦਾ, ਕਿੱਡੇ ਕਿੱਡੇ ਵਿਦਵਾਨਾਂ ਨੇ ਅੱਜ ਤੱਕ ਜਿਹੜੀਆਂ ਡੈਫੀਨੇਸ਼ਨ ਦਿੱਤੀਆਂ ਨੇ ਐਜੂਕੇਸ਼ਨ ਦੀਆਂ, ਉਹਨਾਂ ਨੇ ਐਜੂਕੇਸ਼ਨ ਦੀਆਂ ਡੈਫੀਨੇਸ਼ਨ ਦੇ ਵਿੱਚ ਇਹ ਲਿਖਿਆ ਗਾ, physical education is an integral part of education. ਮਤਲਬ ਆਪਾਂ ਗੱਲ ਕਰੀਏ ਸਰੀਰਕ ਸਿੱਖਿਆ ਬਿਨਾਂ ਜਿਹੜੀ ਅੱਜ ਅਜੋਕੀ ਸਿੱਖਿਆ ਗੀ, ਜਿਹੜੀ ਆਪਾਂ ਗੱਲ ਕਰੀਏ ਨਵੀਂ ਸਿੱਖਿਆ ਪਾਲਿਸੀ ਆ, ਉਹ ਅਧੂਰੀ ਆ ਜੇ ਆਪਾਂ physical education ਨੂੰ ਸ਼ਾਮਲ ਨਹੀਂ ਕੀਤਾ ਜਾਂਦਾ। ਹੁਣ ਆਪਾਂ ਗੱਲਾਂ ਕਰਾਂਗੇ N E P National Education Policy ਦੋ ਹਜ਼ਾਰ ਵੀਹ ਦੇ ਉੱਪਰ। ਹੁਣ ਆਪਾਂ ਗੱਲਾਂ ਕਰਾਂਗੇ ਪੰਜਾਬ ਦੇ ਵਿੱਚ ਪੀਟੀਆਈ ਦੋ ਹਜ਼ਾਰ ਦੀਆਂ ਪੋਸਟਾਂ ਆਈਆਂ ਉਹਨਾਂ ਦੇ ਉੱਪਰ। ਹੁਣ ਆਪਾਂ ਗੱਲਾਂ ਕਰਾਂਗੇ ਇੱਕ ਸੌ ਅਠਾਹਠ ਪੋਸਟਾਂ ਦੇ ਵਿੱਚ ਬੀਐਡ ਵਾਲੇ ਭਰਤੀ ਹੋ ਗਏ, ਐਸਐਸਟੀ ਦਾ ਟੈਟ ਜਿਨ੍ਹਾਂ ਦਾ ਕਲੀਅਰ ਹੈ ਉਹ ਭਰਤੀ ਹੋ ਗਏ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਗੱਲਾਂ ਇੱਥੇ ਕਰਾਂਗੇ। ਆਪਾਂ ਗੱਲ ਕਰਦੇ ਹਾਂ ਸਮੇਂ-ਸਮੇਂ ਸਿਰ ਤੇ ਆਉਂਦੀਆਂ ਸਰਕਾਰਾਂ ਦੀ। ਪਹਿਲਾਂ ਕਾਂਗਰਸ ਸਰਕਾਰ ਆਉਂਦੀ ਆ, ਫਿਰ ਅਕਾਲੀ, ਫਿਰ ਕਾਂਗਰਸ, ਫਿਰ ਆਮ ਆਦਮੀ ਪਾਰਟੀ ਸਰਕਾਰ ਆਉਂਦੀ ਆ। ਹੁਣ ਆਪਾਂ ਗੱਲ ਕੀ ਕਰਨਾ ਚਾਹ ਰਹੇ ਹਾਂ, ਸਮੇਂ-ਸਮੇਂ ਸਰਕਾਰ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਿਰਫ ਪੰਜਾਬ ਦੇ ਵਿੱਚ ਚਾਹਿਆ ਕੀ ਹੈ? ਪੰਜਾਬ ਦੇ ਵਿੱਚ ਖੇਡਾਂ ਨੂੰ ਖਤਮ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੇ ਲਾਇਆ। ਜਦੋਂ ਵੋਟਾਂ ਆਉਂਦੀਆਂ ਨੌਜਵਾਨਾਂ ਨੂੰ ਨਸ਼ੇ ਪ੍ਰਮੋਟ ਕਰਕੇ, ਨਸ਼ੇ ਵੰਡ ਕੇ, ਉਹਨਾਂ ਨੂੰ ਖੇਡਾਂ ਤੋਂ ਦੂਰ ਕਰਕੇ ਉਹਨਾਂ ਨੂੰ ਆਪਣੀਆਂ ਰੈਲੀਆਂ ਦੇ ਵਿੱਚ ਸ਼ਾਮਲ ਕਰਨਾ ਹਰੇਕ ਸਰਕਾਰ ਦਾ ਮੁੱਖ ਕਰਤੱਵ ਰਿਹਾ, ਮੁੱਖ ਕੰਮ ਰਿਹਾ ਹਰੇਕ ਸਰਕਾਰ ਦਾ। ਹੁਣ ਗੱਲ ਇਹ ਹੈ, ਜਿਹੜੇ physical education ਦੇ ਅਧਿਆਪਕ ਨੇ, ਜਿਹੜੇ ਖੇਡਾਂ ਵਾਲੇ ਅਧਿਆਪਕ ਨੇ, ਮੈਂ ਭਗਵੰਤ ਮਾਨ ਸਾਹਿਬ ਗਲੀ ਗਲੀ ਢੰਡੋਰਾ ਪਿੱਟ ਰਹੀ ਸਰਕਾਰ ਵੀ ਅਸੀਂ ਹਰੇਕ ਪਿੰਡ ਦੇ ਵਿੱਚ, ਹਰੇਕ ਗਲੀ ਮੁਹੱਲੇ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਝੰਡਾ ਲਾਉਣ ਵਾਲੀ ਸਰਕਾਰ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਹੈ। ਆ ਖੇਡਾਂ ਵਤਨ ਪੰਜਾਬ ਦੀਆਂ ਆਉਣਗੀਆਂ ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ, ਅੱਜ ਤੋਂ ਅੱਜ ਜੋ ਅੱਜ ਤੋਂ ਬਾਅਦ ਜੇ ਅੱਜ ਗੱਲ ਕਰਾਂ ਮੈਂ ਵੀਹ ਅਗਸਤ ਆ, ਵੀਹ ਅਗਸਤ ਤੋਂ ਬਾਅਦ ਦਸ ਦਿਨਾਂ ਬਾਅਦ ਸਤੰਬਰ ਦੇ ਪਹਿਲੇ ਹਫ਼ਤੇ ਤੁਸੀਂ ਇੱਕ ਕੈਲੰਡਰ ਜਾਰੀ ਕਰੋਗੇ ਖੇਡਾਂ ਵਤਨ ਪੰਜਾਬ ਦੀਆਂ। ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕੀ ਉਹ ਖੇਡਾਂ ਵਤਨ ਪੰਜਾਬ ਦੀਆਂ ਸਰੀਰਕ ਸਿੱਖਿਆ ਦੇ ਅਧਿਆਪਕ ਕਰਵਾਉਂਦੇ ਨੇ? ਕੀ ਉਹ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਬੱਚੇ ਬਹੁਤ ਖੁਸ਼ ਹੋ ਕੇ ਪਾਰਟੀਸਪੇਟ ਕਰਦੇ ਨੇ? ਕੀ ਉਹ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਕਿੰਨੀ ਕੁ ਮੈਕਸੀਮਮ ਪਾਰਟੀਸਪੇਸ਼ਨ ਹੁੰਦੀ ਹੈ? ਇਹ ਮੇਰਾ ਕੁਐਸਚਨ ਆ ਪੰਜਾਬ ਸਰਕਾਰ ਨੂੰ। ਦੂਸਰੀ ਗੱਲ ਰਹੀ ਸਰੀਰਕ ਸਿੱਖਿਆ ਦਾ, ਜੇ ਅੱਜ ਬਹੁਤ ਬੁਰਾ ਹਾਲ ਹੈ, ਇਹਦੇ ਕਾਰਨ ਕੀ ਨੇ, ਇਹਦਾ ਜ਼ਿੰਮੇਵਾਰ ਕੌਣ? ਆਪਾਂ ਇੱਥੇ ਇਹ ਗੱਲਾਂ ਕਰਾਂਗੇ। ਇਹਦਾ ਜ਼ਿੰਮੇਵਾਰ ਹੋਰ ਕੋਈ, ਮੈਂ ਕਿਸੇ ਸਰਕਾਰ ਨੂੰ ਨਹੀਂ ਕਹਿਣਾ ਚਾਹੁੰਦਾ, ਮੈਂ ਕਿਸੇ ਪ੍ਰਸ਼ਾਸਨ ਨੂੰ ਨਹੀਂ ਕਹਿਣਾ ਚਾਹੁੰਦਾ ਵੀ ਉਹ ਸਰਕਾਰ ਨੇ ਕ੍ਰਿਸ਼ਨ ਕੁਮਾਰ ਐਂ ਕਰ ਗਿਆ, ਇਨ ਇਹ ਸਰਕਾਰ ਨੇ ਐਵੇਂ ਕੀਤੀ ਇੱਕ ਸੌ ਅਠਾਹਠ ਨਾਲ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਸੌ ਅਠਾਹਠ ਨਾਲ ਐਵੇਂ ਕੀਤੀ। ਮੈਂ ਇੱਕ ਸੌ ਅਠਾਹਠ ਦੇ ਵਿੱਚ ਸੀਗਾ, ਸਾਰੇ ਜਾਣਦੇ ਆ ਮੈਨੂੰ। ਮੈਂ ਕਿਸੇ ਨੂੰ ਬਲੇਮ ਨਹੀਂ ਕਰਨਾ ਚਾਹੁੰਦਾ, ਮੈਂ ਇਹ ਬਲੇਮ ਕਰਨਾ ਚਾਹੁੰਦਾ, ਮੈਂ ਇਹ ਦੱਸਣਾ ਚਾਹੁੰਦਾ ਵੀ ਉੱਥੇ ਜ਼ਿੰਮੇਵਾਰ ਕੌਣ ਹੈ। ਠੀਕ ਹੈ, ਇੱਕ ਜਦੋਂ ਰਾਵਣ ਨੇ ਰਾਮ ਨੂੰ ਪਤਾ ਕੀ ਕਿਹਾ ਸੀ, ਜਦੋਂ ਰਮਾਇਣ ਹੋਈ ਸੀ, ਜਦੋਂ ਰਾਵਣ ਮਰਦਾ ਮਰਦਾ ਰਾਮ ਦੇ ਕੰਨ 'ਚ ਕਹਿ ਕੇ ਗਿਆ, ਕਹਿੰਦਾ ਤੈਨੂੰ ਪਤਾ ਵੀ ਮੈਂ ਕਿਉਂ ਮਾਰਿਆ ਗਿਆ, ਤੈਨੂੰ ਪਤਾ ਮੈਂ ਕਿਉਂ ਹਾਰ ਗਿਆ? ਗੱਲ ਗੌਰ ਨਾਲ ਸੁਣਿਓ। ਕਹਿੰਦਾ ਕਿਉਂਕਿ ਤੈਨੂੰ ਪਤਾ ਵੀ ਤੁਸੀਂ ਕਿਉਂ ਜਿੱਤ ਗਏ? ਰਾਮ ਜੀ ਨੂੰ ਕਹਿੰਦਾ ਵੀ ਤੁਸੀਂ ਕਿਉਂ ਜਿੱਤੇ? ਕਹਿੰਦਾ ਕਿਉਂਕਿ ਜਦੋਂ ਜੰਗ ਚੱਲ ਰਹੀ ਸੀ ਤੁਹਾਡਾ ਭਰਾ ਤੁਹਾਡੇ ਨਾਲ ਖੜਾ ਸੀ, ਤੇ ਜਦੋਂ ਜੰਗ ਚੱਲ ਰਹੀ ਸੀ ਮੇਰਾ ਭਰਾ ਮੇਰੇ ਉਲਟ ਖੜਾ ਸੀ। ਤਾਂ ਮਤਲਬ ਇਹਦੇ ਕਹਿਣ ਦਾ ਮਤਲਬ ਇਹ ਹੈ, ਜਦੋਂ ਵੀ ਆਪਾਂ ਨੂੰ ਮਾਰਿਆ ਆਪਣਿਆਂ ਨੇ ਮਾਰਿਆ। ਜਿਹੜੇ physical education ਦੇ ਰਹੇ ਸਮੇਂ-ਸਮੇਂ ਤੇ ਪ੍ਰਧਾਨ ਲੱਗੇ ਆ ਪੰਜਾਬ ਦੇ, ਮੈਂ ਸਿੱਧਾ ਬੋਲੂੰਗਾ, ਮੈਂ ਕਿਸੇ ਦੇ ਆਪਾਂ ਅੰਡਰ ਪ੍ਰੈਸ਼ਰ ਮੈਂ ਅੱਜ ਗੱਲ ਨਹੀਂ ਕਰਨੀ, ਮੈਂ ਸਿੱਧਾ ਬੋਲੂੰਗਾ। ਜਿਹੜੀਆਂ ਗੱਲਾਂ ਹੋ ਸਕਦੀਆਂ ਕਈ ਬੰਦਿਆਂ ਨੂੰ ਬਹੁਤ ਬੁਰੀਆਂ ਲੱਗਣ, ਪਰ ਲੱਗਦੀਆਂ ਗਿੱਟੇ ਗੋਡੇ ਲੱਗਣਗੀਆਂ, ਮੈਨੂੰ ਪਤਾ, ਮੈਂ ਜਦੋਂ ਵੀ ਬੋਲਦਾ ਐਵੇਂ ਹੀ ਬੋਲਦਾ, ਔਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿਹਦੇ ਗਿੱਟੇ ਗੋਡੇ ਲੱਗਦੀ ਹੈ ਲੱਗੀ ਜਾਵੇ ਗੱਲ। ਸਿਰਫ ਕਹਿਣ ਦਾ ਮਤਲਬ ਇਹ ਆ ਕਿ ਸਮੇਂ-ਸਮੇਂ ਤੇ ਬਣੇ physical education ਦੇ ਪ੍ਰਧਾਨ ਕਿਸੇ ਵੀ ਯੂਨੀਅਨ ਦੇ, ਚਾਹੇ ਉਹ ਪੰਜਾਬ ਪ੍ਰਧਾਨ ਹੋਣ, ਕਿ ਇੱਕ ਵਾਰੀ ਆਪਣੇ ਅੰਦਰ ਝਾਤ ਮਾਰ ਕੇ ਦੇਖਿਓ ਬਈ ਅੱਜ physical education ਯਾਨੀ ਕਿ ਖੇਡਾਂ ਵਾਲੇ ਅਧਿਆਪਕਾਂ ਦਾ ਜੇ ਇਹ ਬੁਰਾ ਹਾਲ ਪੰਜਾਬ ਸਰਕਾਰ ਨੇ ਕੀਤਾ, ਤਾਂ ਇਹਦੇ ਪਿੱਛੇ ਜ਼ਿੰਮੇਵਾਰ ਇਕੱਲੀ ਸਰਕਾਰ ਨਹੀਂ ਹੈ। ਆਪਾਂ ਕਿੱਥੇ ਲੁੱਕ ਜਾਂਦੇ ਹਾਂ ਜਦੋਂ ਕੋਈ ਵੀ physical education ਦੀ ਗੱਲ ਆਉਂਦੀ ਆ, ਜਦੋਂ ਆਪਾਂ ਇਕੱਲੀ, ਮੇਰੀ ਗੱਲ ਸਮਝੋ, ਮੈਂ ਸਾਰਿਆਂ ਨੂੰ ਪੁੱਛਣਾ ਚਾਹਣਾ, physical education ਦੇ ਜਿਹੜੇ ਅੱਜ ਸੀਪੀਐਡ ਵਾਲੇ ਲੜ ਰਹੇ ਆ ਬੀਪੀਐਡ ਵਾਲਿਆਂ ਨਾਲ, ਔਰ ਬੀਪੀਐਡ ਵਾਲੇ ਲੜ ਰਹੇ ਆ ਸੀਪੀਐਡ ਵਾਲਿਆਂ ਨਾਲ, ਮੈਂ ਸਾਰਿਆਂ ਨੂੰ ਪੁੱਛਣਾ ਚਾਹਣਾ, ਤੁਸੀਂ ਲੜ ਰਹੇ ਹੋ ਬਈ ਸੀਪੀਐਡ ਬੇਸ ਤੇ ਪੋਸਟਾਂ ਹੋਣੀਆਂ ਚਾਹੀਦੀਆਂ, ਤੁਸੀਂ ਲੜ ਰਹੇ ਹੋ ਵੀ ਬੀਪੀਐਡ ਬੇਸ ਤੇ ਪੋਸਟਾਂ ਹੋਣੀਆਂ ਚਾਹੀਦੀਆਂ। ਕਦੇ ਇਸ ਚੀਜ਼ ਲਈ ਲੜੇ ਹੋ ਬਈ ਦਸਵੀਂ ਤੱਕ ਜਾਂ ਬਾਰ੍ਹਵੀਂ ਤੱਕ physical education ਦਾ ਸਬਜੈਕਟ ਲਾਜ਼ਮੀ ਹੋਣਾ ਚਾਹੀਦਾ? ਕਦੇ ਕੋਈ ਵੀ ਫਿਜ਼ੀਕਲ ਐਜੂਕੇਸ਼ਨਿਸਟ ਜਿਹੜਾ ਪੰਜਾਬ ਦੇ ਵਿੱਚ ਐਕਟਿਵਿਸਟ ਆ, ਜਿਹੜਾ physical education ਦੀਆਂ ਗੱਲਾਂ ਕਰਦਾ, ਉਹਨੇ ਕਦੇ ਵੀ ਪਬਲਿਕ ਦੇ ਵਿੱਚ ਆ ਕੇ ਧਰਨਾ ਸਿਰਫ ਇਸ ਚੀਜ਼ ਦੀ ਲਈ, ਇਸ ਚੀਜ਼ ਲਈ ਕਿੰਨੇ ਕੁ ਧਰਨੇ ਲੱਗੇ ਆ ਪੰਜਾਬ ਦੇ ਵਿੱਚ ਕਿ ਸਰੀਰਕ ਸਿੱਖਿਆ ਜੀ ਮੁੱਢਲੀ ਸਿੱਖਿਆ ਗਈ, ਸਰੀਰਕ ਸਿੱਖਿਆ ਬਿਨਾਂ ਜਿਹੜੀ ਸਿੱਖਿਆ ਉਹ ਅਧੂਰੀ ਆ, ਬਈ ਸਰੀਰਕ ਸਿੱਖਿਆ ਪਲੱਸ ਟੂ ਤੱਕ ਲਾਜ਼ਮੀ ਹੋਣੀ ਸਭ ਚਾਹੀਦੀ ਆ। ਪਰ ਆਪਣੇ ਕੀ ਆ, ਜੇ ਸਰੀਰਕ ਸਿੱਖਿਆ ਨਹੀਂ ਰੱਖਣੀ, ਹੁਣ ਮੈਂ ਤੁਹਾਨੂੰ ਸੀਬੀਐਸਈ ਸਕੂਲਾਂ ਦਾ ਗੱਲ ਸੀਬੀਐਸਈ ਸਕੂਲਾਂ ਦੀ ਗੱਲ ਸਮਝਾ ਰਿਹਾਗਾ। ਚਲੋ ਪੰਜਾਬ ਬੋਰਡ ਦੇ ਵਿੱਚ ਵੀ ਆਹੀ ਹਾਲ ਆ, ਸੀਬੀਐਸਈ ਦੇ ਵਿੱਚ ਕੀ ਆ, ਪਿੱਛੇ ਜੇ ਪਿਛਲੀ ਵਾਰੀ ਥੋੜਾ ਜਿਹਾ ਸੀਬੀਐਸਈ ਜਾਣ ਬੁੱਝ ਕੇ ਕੋਈ ਵੀ ਸਰਕਾਰ ਆ ਆਪਣੇ ਸਰੀਰਕ ਸਿੱਖਿਆ ਦਾ ਪੇਪਰ ਔਖਾ ਪਾਤਾ ਤੇ ਅਖੇ ਜੀ ਆਰਟ ਐਂਡ ਕਰਾਫਟ ਰੱਖ ਲਓ ਕਿ ਫਿਜ਼ੀਕਲ ਚੋਂ ਨੰਬਰ ਨਹੀਂ ਬਣਦੇ। ਇੱਕ ਫਿਜ਼ੀਕਲ ਆਪਣੇ ਪੜ੍ਹਾਉਣ ਵਾਲੇ ਵਿਚਾਰੇ ਉਵੇਂ ਦੇ ਨੇ।
ਆਪਾਂ ਨੂੰ ਪਤਾ ਹੀ ਆ। ਸੋ ਕਹਿਣ ਦਾ ਮਤਲਬ ਇਹ ਆ, ਮੇਰੀ ਗੱਲ ਧਿਆਨ ਦੇ ਨਾਲ ਸਮਝੋ, ਕਦੇ ਆਪਾਂ ਧਰਨਾ ਲਾਇਆ ਵੀ ਪਲੱਸ ਟੂ ਤੱਕ ਜਿਹੜੀ ਸਰੀਰਕ ਸਿੱਖਿਆ ਉਹ ਲਾਜ਼ਮੀ ਹੋਣੀ ਚਾਹੀਦੀ ਆ, ਚਾਹੇ ਉਹ ਸੀਬੀਐਸਈ ਸਕੂਲ ਆ ਜਿਹੜਾ ਪੰਜਾਬ ਦੇ ਵਿੱਚ ਰਨ ਕਰਦਾ, ਚਾਹੇ ਉਹ ਪ੍ਰਾਈਵੇਟ, ਚਾਹੇ ਉਹ ਸਰਕਾਰੀ ਸਕੂਲ ਆ, ਚਾਹੇ ਉਹ ਪ੍ਰਾਈਵੇਟ ਸਕੂਲ ਆ। ਆਪਾਂ ਉਦੋਂ ਕਿੱਥੇ ਚਲੇ ਜਾਂਦੇ ਆ? ਗੱਲ ਸਵਾਲ ਮੇਰਾ ਸਿਰਫ ਇੰਨਾ ਕੁ, ਮੈਂ ਨਾ ਬੀਪੀਐਡ ਦੀ ਹਮਾਇਤ ਦੇ ਵਿੱਚ ਆ, ਨਾ ਮੈਂ ਸੀਪੀਐਡ ਦੀ ਹਮਾਇਤ ਦੇ ਵਿੱਚ ਆ, ਮੈਂ ਸਿਰਫ ਹਮਾਇਤ ਦੇ ਵਿੱਚ ਇਹ ਆ ਕਿ ਆਪਣੀਆਂ ਪੋਸਟਾਂ ਕਿਉਂ ਨਹੀਂ ਆਉਂਦੀਆਂ ਹਰ ਵਾਰੀ, ਆਪਣੀਆਂ ਪੋਸਟਾਂ ਦੇ ਵਿੱਚ ਰਫੜ ਕਿਉਂ ਪੈਂਦੇ ਨੇ ਹਰ ਵਾਰੀ। ਮੇਰਾ ਸਵਾਲ ਸਿਰਫ ਇੰਨਾ ਕੁ ਆ, ਰਫੜ ਇਸੇ ਗੱਲ ਕਰਕੇ ਪੈਂਦੇ ਨੇ ਕਿਉਂਕਿ ਆਪਾਂ ਆਪ ਦਾ ਘਰ ਬਚਾਉਣੇ ਆ। ਆਪਾਂ ਨੂੰ ਇਹ ਆ ਵੀ ਦੂਜੇ ਦੇ ਘਰੇ ਅੱਗ ਲੱਗੀ ਹੈ ਤਾਂ ਲੱਗੀ ਰਹਿਣ ਦਿਓ। ਇਸੇ ਗੱਲ ਕਰਕੇ physical education ਕਿੱਥੇ ਬੈਠਾਗਾ। ਆਪਾਂ ਹਾਲੇ ਤੱਕ D T D T F Democratic Front Punjab ਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਨਹੀਂ ਚੱਲ ਸਕੇ, ਜਿਹੜੀ ਕਿ ਹਰੇਕ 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 ਮੁੱਦਾ ਹਰੇਕ ਮੁੱਦਾ ਉਹ ਸੀਐਮ ਤੱਕ ਦੇ ਧਿਆਨ ਦੇ ਵਿੱਚ ਲਿਆ ਦਿੰਦੇ ਆ, ਪਰ ਆਪਾਂ ਉਹਨਾਂ ਨਾਲ ਹਜੇ ਤੱਕ ਰਾਬਤਾ ਬਣਾ ਕੇ ਆਪਾਂ ਉਹਨਾਂ ਦੇ ਵਿੱਚ ਆਪਣੀ ਯੂਨੀਅਨ ਨੂੰ physical education ਸਰੀਰਕ ਸਿੱਖਿਆ ਦੇ ਉਹਨਾਂ ਦੇ ਲੈਟਰ ਹੈਡ ਦੇ ਵਿੱਚ ਆਪਾਂ ਸ਼ਾਮਲ ਨਹੀਂ ਕਰਾ ਸਕੇ ਕਿ ਬਾਰ੍ਹਵੀਂ ਤੱਕ ਜਿਹੜੀ ਸਰੀਰਕ ਸਿੱਖਿਆ ਉਹ ਲਾਜ਼ਮੀ ਹੋਣੀ ਚਾਹੀਦੀ ਆ। ਇਹ ਚੀਜ਼ ਨਹੀਂ ਕਰਾ ਸਕੇ ਆਪਾਂ। ਆਪਾਂ ਕਿੱਥੇ ਚਲੇ ਜਾਂਦੇ ਆ? ਜਦੋਂ ਇੱਕ ਸੌ ਅਠਾਹਠ ਵਾਲਿਆਂ ਦਾ ਧੱਕਾ ਹੁੰਦਾ ਸੀ, ਆਪਾਂ ਸੁੱਤੇ ਪਏ ਸੀ। ਠੀਕ ਆ, ਇਕੱਲੇ ਲੈਟਰ ਹੈਡ ਤੇ ਲਿਖ ਕੇ ਦੇ ਦੇਣਾ। ਸਾਰੇ ਪੰਜਾਬ ਦੇ ਵਿੱਚ ਮੈਂ ਕਿਹੜਾ ਬੰਦਾ ਜਿਹਨੂੰ ਅਸੀਂ ਫੋਨ ਨਹੀਂ ਕੀਤੇ ਕਿ ਸਾਡੇ ਨਾਲ ਧੱਕਾ ਹੁੰਦਾ ਜੀ, ਐਸਐਸਟੀ ਵਾਲੇ ਭਰਤੀ ਹੋ ਰਹੇ ਆ। ਠੀਕ ਹੈ ਜੀ, ਇਹ ਤਾਂ ਇੱਕ ਪ੍ਰਧਾਨ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਜੀ ਐਸਐਸਟੀ ਵਾਲੇ ਭਰਤੀ ਹੋ ਰਹੇ, ਕਹਿੰਦਾ ਤਾਂ ਪੋਸਟਾਂ ਹੀ ਐਸਐਸਟੀ ਵਾਲਿਆਂ ਦੀ, ਉਹਨਾਂ ਦੀਆਂ ਹੀ ਪੋਸਟਾਂ ਸੀ ਅਖੇ ਇੱਕ ਸੌ ਅਠਾਹਠ। ਸੋ ਇਹ ਚੀਜ਼ਾਂ ਜਿਹੜੀਆਂ ਜਿੰਨਾ ਟਾਈਮ ਪੰਜਾਬ ਦੇ ਵਿੱਚ ਚੱਲਣਗੀਆਂ, ਜਿੰਨਾ ਟਾਈਮ ਇੱਕ ਇੱਕ ਮੰਚ ਤੇ ਸਾਰੇ ਇਕੱਠੇ ਨਹੀਂ ਹੁੰਦੇ, ਓਨਾ ਟਾਈਮ ਆਹ ਰਫੜ ਚੱਲਣੇ ਹੀ ਚੱਲਣੇ ਆ। ਪੋਸਟਾਂ ਕੱਢ ਕੇ ਵਾਪਸ ਲੈਣੀਆਂ, ਪੋਸਟਾਂ ਦਾ ਇਸ਼ਤਿਹਾਰ ਦੇ ਕੇ ਪੋਸਟਾਂ ਦੇ ਵਿੱਚ ਕਲੈਰੀਕਲ ਮਿਸਟੇਕ ਕਰਕੇ ਜਾਣ ਬੁੱਝ ਕੇ ਕੋਰਟ ਦੇ ਵਿੱਚ ਭੇਜ ਦੇਣੀ ਭਰਤੀ, ਇਹ ਓਨਾ ਟਾਈਮ ਚੱਲਣੀਆਂ ਹੀ ਗੱਲਾਂ ਜਿੰਨਾ ਟਾਈਮ ਆਪਾਂ ਲੜਦੇ ਨਹੀਂ। ਕਿਸ ਚੀਜ਼ ਲਈ ਨਹੀਂ ਲੜਦੇ? ਕਿ ਸਾਡਾ ਸਬਜੈਕਟ ਜ਼ਰੂਰੀ ਹੋਣਾ ਚਾਹੀਦਾ। ਹੁਣ ਸਮੇਂ-ਸਮੇਂ ਤੇ ਬਣੇ ਪ੍ਰਧਾਨਾਂ ਨੂੰ ਮੈਂ ਇੱਕ ਕੁਐਸਚਨ ਕਰਨਾ ਚਾਹਣਾ, ਅੱਜ ਤੱਕ ਤੁਸੀਂ ਡਿਪਾਰਟਮੈਂਟ ਨੂੰ ਇਹ ਨਹੀਂ ਸਮਝਾ ਸਕੇ ਤੇ ਸੀਪੀਐਡ ਦੇ ਵਿੱਚ ਬੀਪੀਐਡ ਦੇ ਵਿੱਚ ਕੀ ਫਰਕ ਆ। ਅੱਜ ਤੱਕ ਤੁਸੀਂ ਇਹ ਨਹੀਂ ਸਮਝਾ ਸਕੇ ਕਿ ਸਾਡਾ ਐਸਐਸਟੀ ਦਾ ਟੈਟ ਸਾਡੇ ਤੇ ਕਿਵੇਂ ਐਪਲੀਕੇਬਲ ਹੋ ਜਾਊਗਾ। ਸਾਰੇ ਪੰਜਾਬ ਨੂੰ ਪਤਾ ਸੀ, ਜਦੋਂ ਅਸੀਂ ਧਰਨਿਆਂ ਤੇ ਬੈਠੇ, ਟੈਂਕੀਆਂ ਤੇ ਬੈਠੇ, ਸਾਰੇ ਪੰਜਾਬ ਹੱਸਦਾ ਸੀ ਸਾਡੇ ਤੇ। ਸਾਰੇ ਪੰਜਾਬ ਨੂੰ ਪਤਾ ਸੀ, ਸਾਰੇ ਪੰਜਾਬ ਦੇ physical education ਕੈਡਰ ਨੂੰ ਪਤਾ ਸੀ ਕਿ ਇਹਨਾਂ ਨਾਲ ਧੱਕਾ ਹੋ ਰਿਹਾ। ਕਦੇ ਕਾਲ ਪਾਈ? ਸਾਰੇ ਪੰਜਾਬ ਦੇ ਪ੍ਰਧਾਨਾਂ ਨੂੰ ਮੇਰਾ ਸਵਾਲ ਹੈ, ਕਦੇ ਪੰਜਾਬ ਦੇ ਸਾਰੇ ਕੈਡਰ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਕਿ ਅੱਜ ਆਪਣੇ ਸਾਡੇ ਭਰਾਵਾਂ ਨਾਲ ਧੱਕਾ ਹੁੰਦਾ, ਇੱਕ ਸੌ ਅਠਾਹਠ ਵਾਲਿਆਂ ਨਾਲ ਧੱਕਾ ਹੋ ਰਿਹਾ, ਜਿਨ੍ਹਾਂ ਦੇ ਸੱਠ ਸੱਠ ਨੰਬਰ ਆ? ਪੰਜ ਸੱਤ ਦਿਨ ਪਹਿਲਾਂ ਇੱਕ ਮੈਡਮ ਦਾ ਨਾਮ ਆਇਆ, ਨੀਲਮ ਰਾਣੀ I think, ਮੇਰਾ ਹੁਣ ਨਾਂ ਵੀ ਭੁੱਲ ਗਿਆ ਉਹਦਾ ਮੈਂ, ਪੈਂਹਠ ਨੰਬਰ ਆ ਉਹਦੇ, ਉਹ ਭਰਤੀ ਹੋ ਗਈ। ਤੇ ਇੱਥੇ ਇੱਕ ਸੌ ਪੈਂਤੀ ਪੈਂਤੀ ਵਾਲੇ ਉਹ ਬਾਹਰ ਤੁਰੇ ਫਿਰਦੇ ਆ ਵਿਚਾਰੇ ਪ੍ਰਾਈਵੇਟ ਸਕੂਲਾਂ ਦੇ ਵਿੱਚ।
ਸੋ ਇਹ ਇਹ ਚੀਜ਼ਾਂ ਆਪਾਂ ਨੂੰ ਦਿਖਦੀਆਂ ਹੀ ਨਹੀਂ। ਆਪਾਂ ਠੀਕ ਹੈ, ਜਦੋਂ ਆਪਣੇ ਤੇ ਆਉਂਦੀ ਆਪਾਂ ਉਦੋਂ ਬਾਹਰ ਨਿਕਲ ਆਉਂਦੇ ਘਰੋਂ, ਜਦੋਂ ਕਿਸੇ ਦੇ ਹੋਰ ਤੇ ਆਉਂਦੀ ਆਪਾਂ ਉਦੋਂ ਅੱਖਾਂ ਬੰਦ ਕਰ ਲੈਂਦੇ, ਕੰਨ ਬੋਲੇ ਕਰ ਲੈਂਦੇ ਆਪਾਂ। ਸੋ ਇਹ ਮੇਰੀ ਰਿਕੁਐਸਟ ਆ, ਇਹ ਮੇਰੀ ਬੇਨਤੀ ਆ ਸਾਰੇ ਸਾਰੇ ਕੈਡਰ ਨੂੰ। ਮੈਂ ਇੱਕ ਗੱਲ ਕਹਿਣਾ ਚਾਹਣਾ ਸਾਰੀ ਕੈਡਰ ਨੂੰ ਮੈਂ, ਜਿੰਨਾ ਟਾਈਮ ਇੱਕ ਮੰਚ ਤੇ ਨਹੀਂ ਇਕੱਠੇ ਹੁੰਦੇ, ਜਿੰਨਾ ਟਾਈਮ ਸਰੀਰਕ ਸਿੱਖਿਆ ਦੇ ਸਬਜੈਕਟ ਲਈ ਨਹੀਂ ਲੜਦੇ, ਓਨਾ ਟਾਈਮ ਇੱਥੇ ਕੋਈ ਹੱਲ ਨਹੀਂ। ਅਦਰਵਾਈਜ਼ ਆ ਭਗਵੰਤ ਮਾਨ ਵਰਗੇ ਕਹਿੰਦੇ ਕੁਝ ਹੋਰ ਆ ਤੇ ਕਰਦੇ ਕੁਝ ਹੋਰ ਆ। ਇਹਨਾਂ ਤੋਂ ਤੁਸੀਂ ਕੋਈ ਉਮੀਦ ਨਹੀਂ ਰੱਖ ਸਕਦੇ ਜਿੰਨਾ ਟਾਈਮ ਆਪਾਂ ਆਪ ਨਹੀਂ ਲੜਦੇ ਜਾ ਕੇ। ਜਿੰਨਾ ਟਾਈਮ ਆਪਾਂ ਸਵਾਦ ਲਵਾਂਗੇ ਨਾ, ਠੀਕ ਆ, ਸੀਪੀਐਡ ਉੱਥੇ ਦਸ ਬੰਦੇ ਧਰਨੇ ਤੇ ਬੈਠੇ ਆ, ਕੰਪਰੋਮਾਈਜ਼ ਕਰਕੇ ਪੋਸਟਾਂ ਲੈ ਲਓ ਯਾਰ। ਪੋਸਟਾਂ ਤਾਂ ਪਹਿਲਾਂ ਹੀ ਨਹੀਂ ਮਿਲ ਰਹੀਆਂ, ਆਪਾਂ ਨੂੰ ਪਤਾ ਜਿਹੜੀ ਪੋਸਟ ਆਈ ਆ ਉਹ ਕਲੀਅਰ ਐ ਨਹੀਂ ਹੁੰਦੀ। ਫਿਰ ਇਹ ਤਾਂ ਸਰਕਾਰ ਤਾਂ ਜਾਣ ਬੁੱਝ ਕੇ ਰਫੜ ਪਾਉਂਦੀ ਆ ਵੀ ਠੀਕ ਆ, ਇੱਥੇ ਦੇ ਦਿਓ ਪੋਸਟ ਕੱਢ ਦਿਓ, ਐਡਵਰਟੀਜ਼ਮੈਂਟ ਦੇ ਵਿੱਚ ਇਹ ਗਲਤੀ ਛੱਡ ਦਿਓ, ਇਹ ਗਲਤੀ ਰੱਖ ਦਿਓ ਤੇ ਬਸ ਠੀਕ ਹੈ, ਚੱਲਣ ਦਿਓ ਬਈ, ਆਪੇ ਸਾਲ ਲਮਕੀ ਜਾਣਗੇ, ਡੇਢ ਸਾਲ ਲਮਕੀ ਜਾਣਗੇ, ਦੋ ਸਾਲ ਲਮਕੀ ਜਾਣਗੇ। ਸਰਕਾਰਾਂ ਇਹ ਗੱਲਾਂ ਚਾਹੁੰਦੀਆਂ ਨੇ। ਔਰ ਇਹ ਹੁੰਦੀ physical education ਨਾਲ ਕਿਉਂ ਆ? ਇਹ ਸਰੀਰਕ ਸਿੱਖਿਆ ਦੇ ਅਧਿਆਪਕਾਂ ਨਾਲ ਹੀ ਕਿਉਂ ਹੁੰਦੀ ਹੈ? ਕਿਉਂਕਿ ਅੱਜ ਤੱਕ ਆਪਾਂ ਡਿਪਾਰਟਮੈਂਟ ਨੂੰ ਆਪਣੇ ਸਬਜੈਕਟ ਬਾਰੇ, ਆਪਣੇ ਸਬਜੈਕਟ ਦੀ ਕੀ ਵੈਲਿਊ ਆ, ਇਹ ਨਹੀਂ ਸਮਝਾ ਸਕੇ। ਆਪਣੇ ਸਬਜੈਕਟ ਦੇ ਕਿਹੜੇ-ਕਿਹੜੇ ਕੋਰਸੇ ਚੱਲ ਰਹੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਬੀਪੀਐਡ ਤੇ ਬੀਐਡ ਦੇ ਵਿੱਚ ਕੀ ਫਰਕ ਆ। ਡਿਪਾਰਟਮੈਂਟ ਦੇ ਵਿੱਚ ਜਿਹੜੇ ਆਈਏਐਸ ਲੈਵਲ ਦੇ ਅਧਿਕਾਰੀ ਨੇ, ਬੀਐਡ ਤੇ ਬੀਪੀਐਡ ਉਹਨਾਂ ਨੂੰ ਸਮਝਾਉਣਾ ਪੈਂਦਾ ਕਿ ਬੀਪੀਐਡ ਦੇ ਵਿੱਚ ਆਹ ਫਰਕ ਆ ਜੀ ਤੇ ਬੀਐਡ ਦੇ ਵਿੱਚ ਆਹ ਫਰਕ ਆ। ਹਾਲੇ ਤੱਕ ਆਪਾਂ ਸਮਝਾ ਹੀ ਨਹੀਂ ਸਕੇ। ਆਪਣੇ ਇੱਕ physical education ਦਾ ਅਧਿਆਪਕ ਆ, ਜਿਹਨੂੰ ਆਪਾਂ ਸਕੂਲ ਦੇ ਵਿੱਚ ਸਕੂਲ ਦਾ ਥਾਣੇਦਾਰ ਬੋਲਦੇ ਆ, ਇੱਕ ਡਿਸਿਪਲਨ ਦੀ ਗੱਲ ਕਰਦੇ ਆ। ਡਿਸਿਪਲਨ ਇੱਕ ਸਕੂਲ ਦੇ ਵਿੱਚ, ਚਾਹੇ ਉਹ ਪ੍ਰਾਈਵੇਟ ਸਕੂਲ ਆ ਚਾਹੇ ਉਹ ਸਰਕਾਰੀ ਸਕੂਲ ਆ, ਉਹ ਕਿਹਦੇ ਸਿਰ ਤੇ ਖੜਾ ਹੁੰਦਾ? physical education ਦੇ ਅਧਿਆਪਕ ਦੇ ਸਿਰ ਤੇ ਖੜਾ ਹੁੰਦਾ, ਜਿਹੜਾ ਆਪਣੀ ਲਾਈਫ ਦੇ ਵਿੱਚ ਆਪ ਹੀ ਵੈਲ ਡਿਸਿਪਲਨਡ ਨਹੀਂ ਹੈ। ਜੇ ਮੈਂ ਗੱਲ ਕਰਾਂ, ਆਪਾਂ ਸਾਰੇ ਵੈਲ ਡਿਸਿਪਲਨਡ ਨਹੀਂ ਆ, ਕਿਉਂਕਿ ਆਪਾਂ ਨੂੰ ਆਪਦੇ ਜਿਹੜਾ ਸਬਜੈਕਟ ਆ ਉਹਦੇ ਲਈ ਅਵੇਅਰਨੈਸ ਹੀ ਨਹੀਂ ਹੈਗੀ। ਆਪਾਂ ਠੀਕ ਹੈ ਘਰਾਂ ਦੇ ਵਿੱਚ ਬੈਠੇ ਆ ਆਰਾਮ ਨਾਲ, ਵੀਹ ਪੱਚੀ ਹਜ਼ਾਰ ਰੁਪਏ ਆਪਾਂ ਪ੍ਰਾਈਵੇਟ ਲੈ ਰਹੇ ਆ, ਆਪਾਂ ਪ੍ਰਾਈਵੇਟ ਲਾ ਕੇ ਬਸ ਨਜ਼ਾਰੇ ਲਓ। ਜੇ ਇੱਕ ਸੌ ਅਠਾਹਠ ਰੁਲਦੀ ਆ ਰੁਲੀ ਜਾਵੇ, ਜੇ ਹੋਰ ਕੋਈ ਰੁਲਦੀ ਆ ਭਰਤੀ ਰੁਲੀ ਜਾਵੇ। ਹੁਣ ਕਈ ਬੜੇ ਖੁਸ਼ ਨੇ ਕਿ ਦੋ ਹਜ਼ਾਰ ਨਾਲ ਐਵੇਂ ਹੋ ਗਿਆ, ਹੋ ਗਿਆ ਠੀਕ ਹੈ, ਦੋ ਹਜ਼ਾਰ ਦਾ ਇਸ਼ਤਿਹਾਰ ਫਿਰ ਵੀ ਆ ਸਕਦਾ। ਜਿਹੜੀ ਐਡਵਰਟੀਜ਼ਮੈਂਟ ਆ ਉਹਨੂੰ ਐਪਰੋਪ੍ਰੀਏਟ ਕਰਾ ਕੇ ਸਾਰਾ ਕੈਡਰ ਇੱਕ ਥਾਂ ਧਰਨਾ ਦੇ ਲਓ ਯਾਰ ਕਿ ਬਈ ਦੋ ਹਜ਼ਾਰ ਪੋਸਟ ਦੁਬਾਰਾ ਕੱਢ ਦਿਓ। ਪਰ ਨਹੀਂ, ਆਪਾਂ ਨਹੀਂ, ਆਪਾਂ ਤਾਂ ਕਹਿਣਾ ਸਵਾਦ ਲੈਣੇ ਆਪਾਂ ਘਰੇ ਬੈਠ ਕੇ, ਆਪਾਂ ਲੈਣੇ ਆ ਨਜ਼ਾਰੇ, ਠੀਕ ਹੈ। ਆਪਾਂ ਨਹੀਂ ਇਕੱਠੇ ਹੋਣਾ ਇੱਕ ਮੰਚ ਤੇ, ਆਪਾਂ ਕਿਉਂ ਇਕੱਠੇ ਹੋਣਾ? ਤੁਹਾਨੂੰ ਕੀ ਲੱਗਦਾ ਬੀਪੀਐਡ ਵਾਲੇ ਜਿਹੜੇ ਘਰੇ ਬੈਠੇ ਆ, ਤੁਹਾਨੂੰ ਕੀ ਲੱਗਦਾ, ਮੇਰੀ ਗੱਲ ਸਮਝੋ, ਤੁਹਾਨੂੰ ਕੀ ਲੱਗਦਾ ਕੋਰਟ ਨੇ ਇੱਕ ਲਾਈਨ ਲਿਖਤੀ ਬਈ they have higher qualification in the same line, ਠੀਕ ਹੈ ਤੁਸੀਂ ਕੰਸੀਡਰ ਹੋ ਗਏ। ਫੋਰ ਐਗਜ਼ਾਮਪਲ ਮੈਂ ਤੁਹਾਡੇ ਅਕੋਰਡਿੰਗ ਚੱਲਦਾ, ਠੀਕ ਹੈ ਤੁਸੀਂ ਕੰਸੀਡਰ ਹੋ ਗਏ। ਕੀ ਤੁਹਾਨੂੰ ਲੱਗਦਾ ਜੇ ਐਡਵਰਟੀਜ਼ਮੈਂਟ ਤੁਹਾਡੇ ਹੱਕ ਦੇ ਵਿੱਚ ਵੀ ਆਉਣੀ ਹੋਈ ਤਾਂ ਇਹ ਮਹੀਨੇ ਦੇ ਵਿੱਚ ਐਡਵਰਟੀਜ਼ਮੈਂਟ ਦੇ ਦੇਣਗੇ? ਕੀ ਤੁਹਾਨੂੰ ਲੱਗਦਾ ਇਹ ਘਰੇ ਬੈਠੇ ਹੋ ਆਰਾਮ ਨਾਲ?
ਮੈਂ ਬੋਲੂੰਗਾ, ਸਿੱਧਾ ਬੋਲੂੰਗਾ। ਕੀ ਤੁਹਾਨੂੰ ਲੱਗਦਾ ਉਹ ਥਾਲੀ ਦੇ ਥਾਲੀ 'ਚ ਰੱਖ ਕੇ ਲਿਆਉਣਗੇ ਐਡਵਰਟੀਜ਼ਮੈਂਟ, ਤੁਹਾਡੇ ਸਾਹਮਣੇ ਪੇਸ਼ ਕਰ ਦੇਣਗੇ? ਇੰਨੇ ਸੌਖੇ ਕੰਮ ਨਹੀਂ ਹੈਗੇ। ਇਸ਼ਤਿਹਾਰ ਕਢਾਉਣਾ ਇੰਨੀ ਸੌਖੀ ਕੰਮ ਨਹੀਂ ਹੈਗਾ। ਮੈਂ ਜੇ ਸੀਪੀਐਡ ਵਾਲਿਆਂ ਨੇ ਇਸ਼ਤਿਹਾਰ ਕਢਾਇਆ ਸੀ, ਐਡਵਰਟੀਜ਼ਮੈਂਟ ਕਢਾਈ ਸੀ, ਉਹਨਾਂ ਨੇ ਬਹੁਤ ਸੰਘਰਸ਼ ਕੀਤਾ ਸੀ, ਮੈਂ ਉਹਨਾਂ ਦੀ ਤਾਰੀਫ ਕਰਦਾ। ਪਰ ਜਿਹੜੇ ਬੀਪੀਐਡ ਵਾਲੇ ਹੁਣ ਕਹਿੰਦੇ ਵੀ ਸਾਡੇ ਕੋਰਟ ਨੇ ਮਾੜਾ ਮੋਟਾ ਇਹਨਾਂ ਨੇ ਹੱਕ ਦੇ ਵਿੱਚ ਫੈਸਲਾ ਕਰਤਾ ਤੇ ਅਸੀਂ ਘਰੇ ਬੈਠੇ ਇਸ਼ਤਿਹਾਰ ਲੈ ਲਾਂਗੇ, ਠੀਕ ਹੈ, ਇਹ ਭੁੱਲ ਜਾਓ ਤੁਸੀਂ। ਜਿੰਨਾ ਟਾਈਮ ਇੱਕ ਮੰਚ ਤੇ ਇਕੱਠੇ ਹੋ ਕੇ ਨਹੀਂ ਲੜਦੇ, ਜਿੰਨਾ ਟਾਈਮ ਇੱਕ ਮੰਚ ਤੇ ਹੋ ਕੇ ਆਪਣੇ ਸਬਜੈਕਟ ਨੂੰ ਲਾਜ਼ਮੀ ਨਹੀਂ ਕਰਾਉਂਦੇ, ਜਿੰਨਾ ਟਾਈਮ ਆਪਾਂ ਖੇਡਾਂ ਦੀ ਵੈਲਿਊ ਲੋਕਾਂ ਦੇ ਵਿੱਚ ਨਹੀਂ ਦੱਸਦੇ, ਜਿੰਨਾ ਟਾਈਮ ਆਪਾਂ ਆਪਣੇ ਜਿਹੜੇ ਮੈਡਲ ਚੱਕੀ ਫਿਰਦੇ ਹੋ ਉਹਨਾਂ ਦੀ ਵੈਲਿਊ ਲੋਕਾਂ ਦੇ ਵਿੱਚ ਨਹੀਂ ਆਉਂਦੀ, ਆਪ ਤੁਸੀਂ ਭੁੱਲ ਜਾਓ ਵੀ physical education ਨਾਲ ਧੱਕਾ ਹੋਣਾ ਬੰਦ ਹੋ ਜਾਊਗਾ, ਇਹ ਐਵੇਂ ਹੀ ਚੱਲਦਾ ਰਹੂਗਾ। ਠੀਕ ਹੈ, ਕਹਿਣ ਦਾ ਮਤਲਬ ਸਿਰਫ ਇੰਨਾ ਕੁ, ਮੇਰੀ ਮੇਰੀ ਸਾਰੇ ਪ੍ਰਧਾਨਾਂ ਨੂੰ ਬੇਨਤੀ ਆ, ਮੇਰੀ ਰਿਕੁਐਸਟ ਆ, ਹੱਥ ਜੋੜ ਕੇ ਬੇਨਤੀ ਆ ਕਿ ਹਜੇ ਵੀ ਵੇਲਾ, ਇੱਕ ਮੰਚ ਤੇ ਇਕੱਠੇ ਹੋ ਜਾਓ। ਇੱਕ ਮੰਚ ਤੇ ਇਕੱਠੇ ਹੋ ਕੇ ਸਰੀਰਕ ਸਿੱਖਿਆ ਦੇ ਹਰੇਕ ਯੂਨੀਅਨ ਦੇ ਬੰਦੇ ਨੂੰ ਬੁਲਾਓ, ਉੱਥੇ ਬੈਠ ਕੇ ਮੀਟਿੰਗ ਕਰੋ। ਬੈਠ ਕੇ ਮੀਟਿੰਗ ਕਰਕੇ ਜਿਹੜੇ ਜਿਹੜੇ ਮੁੱਦੇ ਨੇ ਪੰਜਾਬ ਦੇ, ਉਹ ਸਰਕਾਰ ਦੇ ਇਕੱਠੇ ਹੋ ਕੇ ਇੱਕ ਥਾਂ ਤੇ ਲੜੋ। ਜੇ ਲੜੋਗੇ, ਮੈਂ ਲਿਖ ਕੇ ਦਊਂਗਾ ਕਿ ਫੈਸਲੇ ਆਉਣਗੇ ਤੇ ਫੈਸਲੇ ਪੱਖ ਦੇ ਵਿੱਚ ਆਉਣਗੇ। ਜਦੋਂ ਇੱਕ ਸੌ ਅਠਾਹਠ ਲੜ ਰਹੀ ਸੀ, ਕੋਰਟਾਂ ਦੇ ਵਿੱਚ ਧੱਕੇ ਖਾ ਰਹੀ ਸੀ, ਤਾਂ ਸਾਰਾ ਪੰਜਾਬ ਨਜ਼ਾਰੇ ਲੈ ਰਿਹਾ ਸੀ। ਬਾਕੀ ਵੀ ਠੀਕ ਹੈ, ਇੱਕ ਦਿਨ ਆਉਣਾ, ਇੱਕ ਦਿਨ ਆ ਕੇ ਇਕੱਲਾ ਲੈਟਰ ਹੈਡ ਤੇ ਲਿਖ ਕੇ ਦੇ ਜਾਣਾ, ਇਹ ਚੀਜ਼ਾਂ ਨਹੀਂ ਹੁੰਦੀਆਂ ਜੀ। ਤੁਸੀਂ ਸਾਰੇ ਪੰਜਾਬ ਨੂੰ ਕਾਲ ਕਰੋ। ਜੇ physical education ਨਾਲ ਧੱਕਾ ਹੁੰਦਾ, ਮੈਂ ਲਿਖ ਕੇ ਦਿੰਨਾਗਾ, ਜੇ ਤੁਸੀਂ ਜੇ ਤੁਸੀਂ ਲੀਡਰ ਹੋ, ਜੇ ਤੁਹਾਡੇ 'ਚ ਕੈਪੇਬਿਲਿਟੀ ਹੈਗੀ ਆ, ਤੁਹਾਨੂੰ ਬੀਇੰਗ ਅ ਪ੍ਰਧਾਨ ਤੁਹਾਨੂੰ ਸਾਰੇ ਪੰਜਾਬ ਨੂੰ ਕਾਲ ਕਰਨੀ ਚਾਹੀਦੀ ਹੈ ਕਿ ਆਓ ਹੁਣ ਲੋੜ ਆ, ਕਿ ਆਜੋ ਹੁਣ ਲੋੜ ਆ। ਪਰ ਨਹੀਂ, ਆਪਾਂ ਕੀ ਲੈਣਾ, ਆਪਾਂ ਠੀਕ ਆ, ਦੂਜੇ ਭਰਤੀ ਹੋਈ ਜਾਂਦੇ ਆ, ਹੋਈ ਜਾਣ ਦੋ, ਠੀਕ ਹੈ ਜੀ, ਚੱਲੀ ਜਾਣ ਦੋ ਜਿਵੇਂ ਚੱਲਦਾ ਗਾ। ਸੋ ਮੇਰੀ ਕਹਿਣ ਦਾ ਸਿਰਫ ਮਤਲਬ ਇੰਨਾ ਕੁ ਕਿ ਲੜੋ, ਇੱਕ ਮੰਚ ਤੇ ਆ ਕੇ ਲੜੋ, ਠੀਕ ਹੈ, ਬੀ ਪ੍ਰੋਫੈਸ਼ਨਲ। ਜੇ ਧਰਨਾ ਲੱਗੂਗਾ ਤਾਂ ਧਰਨਾ ਸਾਰੇ ਕੈਡਰ ਦਾ ਲੱਗੇ ਕਿ ਇੰਨੀਆਂ ਪੋਸਟਾਂ ਸਾਨੂੰ ਪੀਟੀਆਈ ਦੀਆਂ ਚਾਹੀਦੀਆਂ, ਇੰਨਾ ਸਾਨੂੰ ਡੀਪੀ ਦੀਆਂ ਚਾਹੀਦੀਆਂ। ਇੱਕ ਮੰਚ ਤੇ ਜਦੋਂ ਤੱਕ ਇਕੱਠੇ ਹੋ ਕੇ ਨਹੀਂ ਲੜਦੇ, ਓਨਾ ਟਾਈਮ ਤੁਸੀਂ ਭੁੱਲ ਜਾਓ ਆਪਣਾ physical education ਸਬਜੈਕਟ ਆ ਜਿਹੜਾ ਉਹ ਲਾਜ਼ਮੀ ਹੋ ਜਾਊਗਾ। ਜਦੋਂ ਤੱਕ ਲਾਜ਼ਮੀ ਨਹੀਂ ਹੋਊਗਾ, ਉਦੋਂ ਤੱਕ ਇਹ ਹੋਰ ਸਬਜੈਕਟ physical education ਨੂੰ ਛੱਡਦੇ ਰਹਿਣਗੇ ਤੇ ਹੋਰ ਸਬਜੈਕਟ ਦਿੰਦੇ ਰਹਿਣਗੇ, ਤੇ ਜਦੋਂ ਹੋਰ ਸਬਜੈਕਟ ਦੇਣਗੇ, ਪੋਸਟਾਂ ਆਪਣੀਆਂ ਸਕੂਲ ਦੇ ਵਿੱਚੋਂ ਮਾਈਨਸ ਹੋ ਜਾਂਦੀ ਹੈ ਪੋਸਟ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਜਿੱਥੇ ਆਪਣਾ ਸਬਜੈਕਟ ਨਹੀਂ ਪੜ੍ਹਾਇਆ ਜਾਂਦਾ, ਉੱਥੇ ਜੇ ਪੋਸਟ ਹੈਗੀ ਵੀ ਤਾਂ ਮਾਈਨਸ ਹੋ ਜਾਂਦੀ ਹੈ ਵੀ ਉੱਥੇ ਪੋਸਟ ਹੀ ਹੈ ਨਹੀਂ ਗੀ। ਠੀਕ ਆ, ਫਿਰ ਫਿਰਦੇ ਰਹੋ। ਪਹਿਲਾਂ ਕਿੰਨੀਆਂ ਕੁ ਪੋਸਟਾਂ ਦਿੰਦੇ ਆਪਾਂ ਨੂੰ? ਜਦੋਂ ਸਕੂਲਾਂ ਦੇ ਵਿੱਚੋਂ ਪੋਸਟਾਂ ਹੀ ਖਤਮ ਹੋ ਗਈਆਂ, ਫਿਰ ਲੜੋਗੇ ਕਿਹਦੇ ਲਈ? ਫਿਰ ਬੀਪੀਐਡ ਜਿਹੜੇ ਕਰੀ ਬੈਠੇ, ਜਿਹੜੇ ਵਿਦਵਾਨ ਬਣਦੇ ਆ ਗਰੁੱਪਾਂ ਦੇ ਵਿੱਚ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਸੀਪੀਐਡ ਕਰੀ ਬੈਠੇ, ਜਿਹੜੇ ਵਿਦਵਾਨ ਬਣਦੇ ਆ ਗਰੁੱਪਾਂ ਦੇ ਵਿੱਚ, ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਐਮਪੀਐਡ ਕਰਿਆ ਹੋਇਆਂ ਨੂੰ ਵੀ ਮੈਂ ਇਹ ਪੁੱਛਣਾ ਚਾਹੁੰਦਾ, ਫਿਰ ਕੀ ਕਰੋਗੇ ਜੇ ਪੋਸਟਾਂ ਹੀ ਖਤਮ ਹੋ ਗਈਆਂ ਸਕੂਲਾਂ ਦੇ ਵਿੱਚੋਂ? ਲੜ ਆਪਾਂ ਹੋਰ ਚੀਜ਼ ਲਈ ਰਹੇ ਚੀਜ਼ ਲਈ ਰਹੇ ਆ, ਲੜਨਾ ਆਪਾਂ ਨੂੰ ਹੋਰ ਚੀਜ਼ ਲਈ ਚਾਹੀਦਾ।
ਠੀਕ ਆ। ਐਸ ਐਸ ਟੀ ਦਾ ਲੋਕ ਟੈਟ ਦਿਖਾ ਕੇ ਬੀਪੀਐਡ ਕੀਤੀ ਹੋਈ ਆ ਤੇ ਉਹ ਪ੍ਰਮੋਸ਼ਨਾਂ ਵੀ ਲੈ ਰਹੇ ਨੇ ਡਿਪਾਰਟਮੈਂਟ ਦੇ ਵਿੱਚ। ਮੈਂ ਹੋਰ ਇਸ ਤੋਂ ਬਾਅਦ ਕਈ ਵਿਦਵਾਨ ਮੈਨੂੰ ਉਦੋਂ ਕਹਿੰਦੇ ਸੀ, ਬਈ ਇਸ ਤੋਂ ਬਾਅਦ ਨਹੀਂ ਕੋਈ ਹੋ ਸਕਦਾ, ਇਸ ਤੋਂ ਬਾਅਦ ਐਸ ਐਸ ਟੀ ਵਾਲਾ ਨਹੀਂ ਕੋਈ ਉਹ ਹੋ ਸਕਦਾ। ਮੈਂ ਤੁਹਾਨੂੰ ਗਰੰਟੀ ਨਾਲ ਲਿਖ ਕੇ ਦਿਖਾ ਸਕਦਾ, ਉਹ ਬੰਦੇ ਦਾ ਨਾਮ ਵੀ ਦੱਸ ਦੂੰਗਾ ਜਿਹਨੇ ਪ੍ਰਮੋਸ਼ਨ ਲਈ ਆ। ਉਹ ਕਲਰਕ ਲੱਗਿਆ ਹੋਇਆ ਸੀ, ਉਹਨੇ ਬੀਪੀਐਡ ਕੀਤੀ, ਇਸ ਤੋਂ ਬਾਅਦ ਬੀਐਡ ਕੀਤੀ, ਬੀਐਡ ਦੀ ਬੀਐਡ ਦੇ ਵਿੱਚ ਐਸਐਸਟੀ ਦਾ ਟੈਟ ਕਲੀਅਰ ਕੀਤਾ ਤੇ ਉਹ ਬੀਪੀਐਡ ਬਿਹਾਫ ਤੇ ਕੀ ਲੱਗ ਗਿਆ? ਡੀਪੀ ਲੱਗ ਗਿਆ, ਟੈਟ ਐਸਐਸਟੀ ਦਾ ਕਲੀਅਰ ਕਰਕੇ। ਇਹ ਗੱਲਾਂ ਆਪਣੇ ਡਿਪਾਰਟਮੈਂਟ ਨੂੰ ਸਮਝਾਉਣੀਆਂ ਪੈਣਗੀਆਂ ਕਿ ਜੀ ਐਸਐਸਟੀ ਦਾ ਟੈਟ ਹੁਣ ਜਿੱਥੇ ਉਹ, ਇੱਕ ਮਿੰਟ ਮੇਰੀ ਗੱਲ ਸਮਝੋ, ਸਾਰਿਆਂ ਨੂੰ ਮੇਰਾ ਸਵਾਲ ਆ, ਹੁਣ ਜਿੱਥੇ ਉਹ ਪ੍ਰਮੋਸ਼ਨ ਲੈ ਕੇ ਚਲਾ ਗਿਆ, ਮੈਂ ਤਾਂ ਇੱਕ ਬੰਦਾ ਮੇਰੇ ਧਿਆਨ 'ਚ ਆਇਆ, ਜੇ ਕਿੰਨੇ ਬੰਦੇ ਹੋਣਗੇ ਜਿਹੜੇ ਐਸਐਸਟੀ ਦਾ ਟੈਟ ਤੇ ਇਹਨਾਂ ਨੇ ਡੀਪੀ ਲਾਤੇ ਹੋਣਗੇ, ਜਿਵੇਂ ਕਿ ਹੁਣ ਹੋਇਆ, ਪਹਿਲਾਂ ਵੀ ਲਾਉਂਦੇ ਹੋਣਗੇ। ਜਦੋਂ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਰੂਲ ਬਣੇ ਆ, ਉਦੋਂ ਬਾਅਦ ਕੀ ਪਤਾ ਕਿੰਨੇ ਬੰਦੇ ਪ੍ਰਮੋਟ ਕੀਤੇ ਹੋਣਗੇ ਇਹਨਾਂ ਨੇ ਜਿਹੜੇ ਡੀਪੀ ਲਾਤੇ ਹੋਣਗੇ, ਹੋਰ ਕਿਸੇ ਸਬਜੈਕਟ ਦੇ ਹੋਣਗੇ, ਕਲਰਕ ਲੱਗਿਆ ਹੋਊ ਕੋਈ, ਉਹਨੇ ਬਾਅਦ ਦੇ ਵਿੱਚ ਬੀਪੀਐਡ ਕਰ ਲਈ, ਬੀਐਡ ਕਰਕੇ ਐਸਐਸਟੀ ਦਾ ਟੈਟ ਕਲੀਅਰ ਕਰ ਲਿਆ ਤੇ ਬਾਅਦ ਦੇ ਵਿੱਚ ਉਹ ਭਾਈ ਸਾਹਿਬ ਇੱਧਰ ਆ ਗਏ। ਕਿੰਨੇ ਬੰਦੇ ਹੋਣਗੇ? ਸੋ ਕਹਿਣ ਦਾ ਮਤਲਬ ਸਿਰਫ ਇੰਨਾ ਕੁ ਕਿ ਜੇ ਬਚਾਉਣਾ ਆਪਣਾ ਵਜੂਦ, ਆਪਣੀ ਹੋਂਦ ਦੀ ਲੜਾਈ ਆ, ਇਹ ਆਪਣੇ ਵਜੂਦ ਦੀ ਲੜਾਈ ਆ, ਜੇ ਬਚਾਉਣਾ ਤਾਂ ਇੱਕ ਮੰਚ ਤੇ ਇਕੱਠੇ ਹੋ ਜਾਓ, ਨਹੀਂ ਫਿਰ ਆਹੀ ਹਾਲ ਆ। ਇੱਕ ਵਾਰੀ ਇਸ਼ਤਿਹਾਰ ਦਿੱਤਾ, ਇੱਕ ਵਾਰੀ ਇਸ਼ਤਿਹਾਰ ਵਾਪਸ ਲੈ ਲਿਆ। ਉਹਨਾਂ ਦੇ ਕੋਈ ਇਸ ਵੱਡੇ ਵੱਡੇ ਏਸੀਆਂ ਦੇ, ਜਿਹੜੇ ਏਸੀਆਂ ਦੇ ਵਿੱਚ ਬਹਿ ਕੇ ਉਹ ਛੋਟੇ ਛੋਟੇ ਘਰਾਂ ਦੀਆਂ ਮੁਸ਼ਕਲਾਂ ਨਹੀਂ ਜਾਣ ਸਕਦੇ, ਜਿਨ੍ਹਾਂ ਦੇ ਘਰਾਂ ਦੇ ਘਰਾਂ ਦੇ ਵਿੱਚੋਂ ਅੱਗ ਬੁਝਦੀ ਆ ਪਤਾ ਉਹਨਾਂ ਨੂੰ ਲੱਗਦਾ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸ਼ਾਮ ਨੂੰ ਆਟਾ ਨਹੀਂ ਹੁੰਦਾ ਪਤਾ ਉਹਨਾਂ ਨੂੰ ਲੱਗਦਾ। ਵੱਡੇ ਵੱਡੇ ਏਸੀਆਂ ਦੇ ਵਿੱਚ, ਹਾਲਾਂ ਦੇ ਵਿੱਚ ਬੈਠ ਕੇ ਸੋਲਾਂ ਤੇ ਟੈਂਪਰੇਚਰ ਕਰਕੇ ਆਪਾਂ ਜਿੱਥੇ ਪੰਤਾਲੀ ਡਿਗਰੀ ਵਾਲਾ ਟੈਂਪਰੇਚਰ ਆ, ਜਿੱਥੇ ਉੱਥੇ ਲੋਕ ਸਰਵਾਈਵ ਕਰਦੇ ਆ, ਆਪਾਂ ਉਹਨਾਂ ਦੀਆਂ ਮੁਸ਼ਕਲਾਂ ਦਾ ਕਦੇ ਵੀ ਨਹੀਂ ਜਾਣ ਸਕਦੇ। ਸੋ ਮੇਰੀ ਬੇਨਤੀ ਆ ਸਾਰੇ physical education ਕੈਡਰ ਨੂੰ, ਜੇ ਇਕੱਠੇ ਹੋ ਕੇ ਲੜ ਲਓਗੇ, ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕਰ ਲਓਗੇ ਕੁਛ, ਆਹ ਦੋ ਹਜ਼ਾਰ ਪੋਸਟਾਂ ਤੋਂ ਬਾਅਦ ਡੀਪੀ ਦੀਆਂ ਅਲੱਗ ਤੋਂ ਪੋਸਟਾਂ ਵੀ ਲੈ ਲਓਗੇ। ਜੇ ਆਈਂ ਲੜਦੇ ਰਹੇ ਕੁਛ, ਕਿਸੇ ਦਾ ਮੂੰਹ ਇੱਧਰ ਨੂੰ, ਕਿਸੇ ਦਾ ਮੂੰਹ ਇੱਧਰ ਨੂੰ, ਫਿਰ ਤੁਸੀਂ ਭੁੱਲ ਜਾਓ। ਮੇਰੀ ਇਹ ਬੇਨਤੀ ਮੇਰੀ ਇੱਕ ਆਪਣੇ ਪੰਜਾਬ ਪ੍ਰਧਾਨ ਨੂੰ ਵੀ ਹੈਗੀ ਆ, ਪਲੀਜ਼ ਹੱਥ ਜੋੜ ਕੇ ਬੇਨਤੀ ਆ ਵੀ ਸਾਰਿਆਂ ਨੂੰ ਇਕੱਠੇ ਕਰਕੇ ਸਾਰੀਆਂ ਸਾਂਝੀਆਂ ਪੋਸਟਾਂ ਮੰਗੀਆਂ ਜਾਣ। ਮੰਗ ਲਓ, ਹਜੇ ਵੀ ਕੁਛ ਨਹੀਂ ਵਿਗੜਿਆ। ਜੇ ਨਹੀਂ ਮੰਗਣੀਆਂ ਤਾਂ ਆਹੀ ਹਾਲ ਤੁਹਾਨੂੰ ਪਤਾ ਵੀ ਠੀਕ ਹੈ, ਚੱਲਣ ਦਿਓ ਜਿਵੇਂ ਚੱਲੀ ਜਾਂਦਾ, ਆਪਾਂ ਪਹਿਲਾਂ ਵੀ ਚਲਾਈ ਜਾਂਦੇ ਹਾਂ, ਠੀਕ ਹੈ। ਬਹੁਤ ਸਾਰੇ ਲੋਕ ਪ੍ਰਾਈਵੇਟ ਨੌਕਰੀਆਂ ਕਰੀ ਜਾਂਦੇ, ਕਰਨ ਦਿਓ ਫਿਰ, ਠੀਕ ਹੈ। ਸੋ ਇਹਨਾਂ ਗੱਲਾਂ ਦੇ ਨਾਲ ਜੀ ਇਜਾਜ਼ਤ ਲੈਣਾ, ਜੇ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਹੋਏਗਾ ਤਾਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।